ਜੀ, ਅੱਜ ਦੇ ਇਸ ਮੇਨ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ। ਜੇ ਨਸ਼ਿਆਂ ਦੀ ਗੱਲ ਕੀਤੀ ਜਾਵੇ, ਨਸ਼ਿਆਂ ਨੂੰ ਬੰਦ ਕਰਨ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਯੁੱਧ ਦੀ ਗੱਲ ਕੀਤੀ ਜਾ ਰਹੀ ਹੈ, ਨਵਾਂ ਯੁੱਧ ਨਸ਼ਿਆਂ ਦੇ ਬਰਖਲਾਫ ਛੇੜਿਆ ਜਾ ਰਿਹਾ। ਕਿਸ ਤਰ੍ਹਾਂ ਵੇਖਦੇ ਇਹਨੂੰ ਜੀ?
ਦੇਖੋ, ਮੈਂ ਸਰਪੰਚ ਗ੍ਰਾਮ ਪੰਚਾਇਤ ਲੰਗੜੋਆ ਗੁਰਦੇਵ ਸਿੰਘ। ਦੇਖੋ, ਜਿਹੜਾ ਸਰਕਾਰ ਨੇ ਉਪਰਾਲਾ ਕੀਤਾ, ਇਹਨੂੰ ਮਤਲਬ ਕੋਈ ਮਾੜਾ ਤਾਂ ਕਹਿੰਦਾ ਨਹੀਂ ਹੈ, ਲੇਕਿਨ ਜੇ ਆਪਾਂ ਇਹਨੂੰ ਇਹਦੀ ਜੜ੍ਹ ਤੱਕ ਜਾਈਏ ਫੇਰ ਇਹ ਫਾਇਦਾ।
ਜੀ।
ਮਤਲਬ ਜਦੋਂ ਆਪਾਂ ਸਖਤੀ ਕਰਦੇ ਹਾਂ ਤਾਂ ਇਹ ਦਬ ਜ਼ਰੂਰ ਜਾਂਦਾ ਤੇ ਲੇਕਿਨ ਜੜ੍ਹੋਂ ਖਤਮ ਹੋਣ ਵਾਲੀ ਜਿਹੜੀ ਗੱਲ ਹੈ ਨਾ, ਉਹ ਤਾਂ ਉੱਪਰ ਵਾਲਾ ਪ੍ਰਮਾਤਮਾ ਹੀ ਜਾਣਦਾ।
ਜੀ।
ਕਿਉਂਕਿ ਉਹ ਬਿਜ਼ਨਸ ਹੈ ਨਹੀਂ ਇੱਥੇ ਕਿਸੇ ਚੀਜ਼ ਦਾ।
ਜੀ।
ਤੇ ਜਿੰਨਾ ਮਰਜ਼ੀ ਤੁਸੀਂ ਸਖਤੀ ਕਰ ਲਓ ਤਾਂ ਇਹ ਭੱਜ ਭੁੱਜ ਜਾਂਦੇ ਆ, ਰਸਤੇ ਨਵੇਂ ਲੱਭ ਲੈਂਦੇ ਆ। ਤੇ ਲੇਕਿਨ ਸਰਕਾਰ ਉਪਰਾਲੇ ਤਾਂ ਕਰਦੀ ਆ, ਨੋ ਡਾਊਟ ਕਰਨੇ ਵੀ ਚਾਹੀਦੇ ਆ, ਕਿਉਂਕਿ ਸਾਡੇ ਬੱਚਿਆਂ ਦਾ ਭਵਿੱਖ ਹੈ।
ਜੀ।
ਕਿ ਇੱਕ ਇੱਕ ਨਸ਼ਿਆਂ ਦੀ ਐਸੀ ਬਿਮਾਰੀ ਲੱਗੀ ਆ, ਇਹ ਸਾਨੂੰ ਪਾਕਿਸਤਾਨ ਦਾ ਚੀਨ ਦੀ ਲੜਾਈ ਤੋਂ ਵੀ ਭੈੜੀ ਆ।
ਜੀ।
ਕਿਉਂਕਿ ਇਸ ਲੜਾਈ ਦੇ ਵਿੱਚ ਨਾ ਹਥਿਆਰਾਂ ਦੀ ਲੋੜ ਆ, ਨਾ ਕਿਸੇ ਚੀਜ਼ ਦੀ ਹੋਰ ਲੋੜ ਆ। ਜੋ ਇਹ ਸਾਡਾ ਨੁਕਸਾਨ ਕਰ ਰਹੇ ਆ, ਜਾਂ ਬਾਹਰਲੀਆਂ ਤਾਕਤਾਂ ਜਾਂ ਅੰਦਰਲੀਆਂ ਤਾਕਤਾਂ, ਇਹ ਮਤਲਬ ਕਿਤੇ ਰੋਕਣ ਵਾਲਾ ਹੈ ਨਹੀਂ।
ਜੀ।
ਜੇ ਆਪਾਂ ਸਾਰੇ ਸੁਹਿਰਦ ਹੋਵਾਂਗੇ, ਸਰਕਾਰਾਂ ਵੀ ਕਰਦੀਆਂ, ਲੇਕਿਨ ਸਾਨੂੰ ਪਬਲਿਕ ਨੂੰ ਵੀ ਚਾਹੀਦਾ ਕਿ ਆਪਾਂ ਅਵੇਅਰ ਹੋ ਕੇ ਆਪਣੇ ਬੱਚਿਆਂ ਨੂੰ ਵੀ ਸਮਝਾਈਏ ਔਰ ਆਲਾ ਦੁਆਲਾ ਜਿਹੜਾ ਆ ਉਹਨੂੰ ਵੀ ਦੇਖੀਏ ਵੀ ਕਿੱਥੇ ਇਹੋ ਜਿਹਾ ਕੰਮ ਹੋ ਰਿਹਾ, ਉਹ ਤੋਂ ਆਪਾਂ ਜਾਗਰੂਕ ਹੋਈਏ ਤਾਂ ਕਿ ਇਹ ਜਿਹੜੀ ਨਸ਼ਿਆਂ ਦੀ ਇਹ ਹਨੇਰੀ ਚੱਲ ਰਹੀ ਆ, ਇਹ ਤੋਂ ਆਪਣੇ ਬੱਚਿਆਂ ਨੂੰ ਬਚਾ ਸਕੀਏ।
ਜੀ। ਜੀ।